ਤੂੰ ਆਥਣ ਹੋਇਆ ਪਿਆ ਬੌਲਾ ਜਿਹਾ ਲੱਭੀ ਨਹੀਂ ਦਬਾ ਦੀ ਨੀ ਮੰਮੀਏ ਬਾਹਰ ਬੋਲਾ ਮੈਂ ਖਾਲੂੜੀ ਰੱਦ ਜਾਤਾ।
ਵੇ ਕੀ ਹੋ ਗਿਆ ਹੁਣ ਭੈਣ ਦੇ ਖਸਮੋ, ਤੁਸੀਂ ਨਾ ਮੈਨੂੰ ਸਿਉਂ।
ਉਹ ਲੋਕਾਂ ਦੇ ਬਣਾ ਤੇ ਝੀੜੇਗਾ ਵੱਢੀ ਜਾਂਦਾ, ਉਹ ਬਾਬੇ ਦਬਾਉ।
ਹਾਏ ਵੇ, ਵੇ ਮੈਂ ਤਾਂ ਪਿੱਟਦੀ ਆਂ ਵੇ। ਵੇ ਵੇ ਕਿਹੜਾ ਦਿਨ ਸੀਗਾ।
ਤੂੰ ਪੱਟਣ ਦਾ ਕੋਈ ਫਾਇਦਾ ਨਹੀਂ ਉਹਦਾ, ਹੱਥ ਨਾ ਉੱਲੇ ਜਾਣਾ, ਬਿਜਲੀ ਲਵਾ ਕੇ ਲਿਆਉਣਾ, ਉਹਦਾ ਕੋਈ ਹੱਲ ਨਹੀਂ ਹੈਗਾ।
ਵੇ ਤੈਨੂੰ ਸ਼ਰਮ ਨਹੀਂ ਆਉਂਦੀ ਵੇ ਰਾਮੂ, ਗੇਟ ਭੇੜ ਵੇ ਪੁੱਤ, ਵੇ ਉਰੇ ਆ ਵੇ, ਵੇ ਉਰੇ ਆ, ਉਰੇ ਆ, ਉਰੇ ਆ।
ਨੂਣ ਪਾ।
ਵੇ ਪੁੱਤ, ਗੇਟ ਬੰਦ ਕਰ ਦੇ ਵੇ।
ਇੱਥੇ ਲੋਕਾਂ ਨੂੰ ਭੈਣ ਦਾ ਖਸਮ ਜਲੂਸ ਕਢਾਈ ਜਾਂਦਾ ਉਹ, ਗਾਲ ਕੱਢਣ ਨੂੰ ਤਾਂ ਨਹੀਂ ਜੀ ਕਰਦਾ ਮੇਰਾ।
ਵੇ ਪੁੱਤ, ਤੇਰਾ ਪਿਓ ਆ, ਫੇਰ ਵੀ ਤੂੰ ਸ਼ਰਮ ਕਰ ਲੈ ਮਾੜੀ ਮੋਟੀ।
ਸ਼ਰਮ ਕੀ ਕਰਾਂ, ਲਾਂਭੇ ਦਵਾਈ ਜਾਂਦਾ।
ਚੱਲ ਪੁੱਤ, ਤੂੰ ਠੰਡਾ ਰਹਿ।
ਹੱਥੋਂ 3500 ਲਾਂਭਾ।
ਵੇ ਪੁੱਤ, ਉਰੇ ਆ ਵੇ। ਵੇ ਪਾਣੀ ਲੈ ਕੇ ਆ ਉੱਥੋਂ। ਬਸ। ਵੇ ਤੈਨੂੰ ਕਿਹਨੇ ਕਿਹਾ?
ਹਾਂ ਬੋਲਾ। ਉੱਥੇ ਮੈਂ ਆਪ ਦੇਖ ਕੇ ਆਇਆ, ਮੈਥੋਂ ਤਾਂ ਛਡਾ ਕੇ ਭੱਜ ਗਿਆ।
ਵੇ ਵੇ ਪਤਾ ਨਹੀਂ ਕੀ ਬਣੂ ਉਹਦਾ।
ਬਣਨਾ ਕੀ ਹੈ, ਤੈਨੂੰ ਕਹੀ ਜਾਂਦਾ ਧਨੌਲੇ ਲੈ ਜਾਂਦੇ ਬਿਜਲੀ ਲਵਾਉਣ।
ਵੇ ਚੱਲ ਪੁੱਤ, ਕੋਈ ਨਹੀਂ, ਤੇਰਾ ਪਿਓ ਆ, ਕੋਈ ਨਹੀਂ, ਠੀਕ ਹੋ ਜੂ। ਵੇ ਤੈਨੂੰ ਪਤਾ ਉਹਦੇ ਪਿਓ ਦਾ ਜਦੋਂ ਦਾ ਹੋ ਰਿਹਾ ਨਾ, ਉਹਦਾ ਉਹਨੂੰ ਥੋੜਾ ਜਿਹਾ ਝਟਕਾ ਲੱਗਿਆ ਗਾ।
ਕਾਹਨੂੰ ਲੱਗਿਆ ਝਟਕਾ ਵਾ?
ਪਾਣੀ ਪੀ ਪੁੱਤ, ਤੂੰ ਠੰਡਾ ਰਹਿ। ਚੱਲ ਕੋਈ ਨਹੀਂ ਪੁੱਤ, ਵੇ ਮੈਂ ਰੋਟੀ ਪਾਣੀ ਦਾ ਕਰਦੀ ਹਾਂ, ਹੱਥ ਨੂੰ ਹੋ ਜਾਂਦਾ, ਤੂੰ ਨਹਾ ਧੋ ਲੈ।
ਉਹਨਾਂ ਮੈਂ ਤਾਂ ਨਹਾ ਧੋ ਲੈਣਾ, ਉਹ ਬੌਲੇ ਨੂੰ ਸੱਦ ਲਓ।
ਉਹ ਚੱਲ ਕੋਈ ਨਹੀਂ ਪੁੱਤ, ਤੂੰ ਠੰਡਾ ਰਹਿ ਜਾ, ਤੂੰ ਨਹਾ ਧੋ ਲੈ।
ਪਰਾਂ ਮੂਰਿਆ।
हाँ जी, जी सरदार जी, क्या बात है?
ਉਹ ਤੇਰਾ ਮਾਛੜ ਵਗ ਗਿਆ, ਤੇਰਾ ਰੋਂਬੜਾ ਉਹ ਲੱਭਿਆ ਨਹੀਂ ਹੈਗਾ ਬੌਲਾ, ਉਹਨੂੰ ਲੱਭ ਕੇ ਲਿਆਉਣਾ।
ਚਲੋ।
ਚਾਲਾ ਲੱਭਣ ਚੱਲੀ ਉਹਨੂੰ।
ਚਲੋ ਜੀ।
ਉਧਰੋਂ ਆਥਣ ਹੋਈ ਜਾਂਦਾ, ਇਹਨੇ ਧੁੱਪਾਂ ਲਿਆ। ਲੱਭ ਕੇ ਲਿਆਉਂ ਕੀ ਆ। ਆ ਪਪਾ। ਨਹੀਂ ਮੇਰਾ ਪਾਪਾ ਤਾਂ ਦੇਖਿਆ ਇੱਧਰ ਹੀ ਗਿਆ ਨਾ ਤੇ। ਆ ਜਾ ਭਾਈ, ਇੱਧਰ ਤਾਂ ਹੈ ਨਹੀਂ ਲੱਗਦੀ ਆ। ਇਹ ਪਾਪਾ ਨੂੰ
Wow.
ਸਤਿ ਸ਼੍ਰੀ ਅਕਾਲ ਬਾਈ।
ਕੀ ਲੈਣਾ ਹੈ? ਲਵਾਂਗੇ ਕੀ? ਚੱਲ ਯਾਰ ਹਟ, ਕੀ ਲੈਣਾ ਸਮਾਨ ਬੋਲ।
ਤੇਲ।
ਕਿਹੜਾ?
ਪੈਟਰੋਲ।
ਪੈਟਰੋਲ?
ਪੈਟਰੋਲ।
ਪੈਟਰੋਲ ਨਹੀਂ, ਪੈਟਰੋਲ ਨਹੀਂ ਮਿਲਦਾ, 20 ਰੁਪਏ ਦਾ।
ਤੜਕਾ ਲਾਉਣਾ, ਔਲੇ ਦਾ ਤੇਲ ਦੇ ਦੇ।
ਤੜਕਾ ਲਾਉਣਾ?
ਔਲੇ ਦਾ।
ਤੂੰ ਤਾਂ ਯਾਰ ਪਾਗਲ ਆ ਬੰਦਾ ਯਾਰ।
ਔਲੇ ਦਾ ਦੇ, ਮੈਂ ਚੀਜ਼ਾਂ ਸੁੱਟ ਦੂੰ।
ਲੈ।
ਹਾਂ।
सरदार जी, रुक जाइए ना, आप वहाँ पर जाइए, हम जो वहाँ पर जाते हैं, वो तो सामने से आएगा।
हाँ। ਠੀਕ ਹੈ। ਨੰਗੇ ਬੋਲੀ ਅੱਟ ਮਾਰ।
ਸ਼ੀਸ਼ੀ ਦੀਂਹਦੀ ਆ, ਤੇਲ ਵਾਲੀ ਆ, ਉੱਤੇ ਪਾ ਕੇ ਅੱਗ ਲਾ ਦੂੰ।
ਅਮਨ ਲੱਗਦਾ ਉਹ ਤਾਂ ਲੰਘ ਗਿਆ, ਭੱਜਣ ਦਾ ਕੋਈ ਫਾਇਦਾ ਨਹੀਂ।
ठीक है।
ਮੈਂ ਤੁਰ ਕੇ ਚੱਲਦਾ।
चलो।
ਓਹੋ, ਸਾਹ ਚੜਾਤਾ ਓਏ।
हो।
ਕਿੱਥੇ ਬਾਹ ਪੈ ਗਈ। ਮੇਰੀ ਗੱਲ ਸੁਣ ਲੈ ਰਾਮੂ, ਹੁਣ ਤਾਂ ਬਾਪੂ ਘਰੇ ਗਿਆ ਹੋਊਗਾ, ਤੂੰ ਉਹਦੇ ਘਰੇ ਵਗ ਜਾ।
ठीक है सरदार।
ਰਾਮ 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 ਰਾਮ। ਧੰਨ ਬਾਬਾ, ਧੰਨ ਬਾਬਾ। ਜਿਉਂ ਜਿਉਂ ਠੰਡ ਹੋਈ ਜਾਂਦੀ ਹੈ ਨਾ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿਹੜਾ ਹੋ ਜੇ। ਲੈ, ਮੈਂ ਤਾਂ ਕੱਲ ਸੁਣਿਆ ਉਹਨਾਂ ਦਾ ਬੁੜਾ ਫੇਰ ਮਰ ਗਿਆ, ਇਕੱਠੇ ਬਹਿ ਕੇ ਖਾਂਦੇ ਸੀ, ਪਤਾ ਹੀ ਨਹੀਂ ਲੱਗਦਾ।
ਓ ਕਿਵੇਂ ਆ ਜੋਗਿਆ?
ਮੈਂ ਜਾਗਰ ਦੀ ਆਵਾਜ਼ ਲੱਗਦੀ ਐ, ਜਾਗਰਾ ਲੋਟ ਐ।
ਹਾਂ, ਠੀਕ ਆ।
ਖੜ ਜਾ, ਮੈਨੂੰ ਕੋਲੇ ਜਾ ਜਾਣ ਦੇ, ਇੱਕ ਤਾਂ ਗੁਰਦੇ ਨਹੀਂ ਚੱਲਦੇ।
ਆ ਜਾ, ਆ ਜਾ, ਬਹਿ ਜਾ, ਲੈ ਸਾਫ਼ ਕਰਾਂ।
ਕਰਦੇ।
ਬਹਿ ਜਾ।
ਨੀ ਉਮਰ ਆ, ਕੀ ਕਰੀਏ ਹੁਣ।
ਕੌਣ?
ਆਏ।
ਇਹ ਤਾਂ ਮੇਰੀ ਵੀ ਹੋ ਜਾਊਗੀ।
ਤੂੰ ਤਾਂ ਜਵਾਨ ਐ, ਤਾਂ ਕਰਕੇ ਥੋੜੇ ਜਿਹੇ ਲੱਛਣ ਕਰਦਾ ਐ।
ਹੋਰ ਦੱਸ ਕਿਵੇਂ ਤੂੰ ਫਿਰ?
ਪੁੱਛ ਨਾ ਭਰਾਵਾ, ਨਾਤੇ ਸੀ ਅੱਜ ਮਹੀਨੇ ਬਾਅਦ, ਮੈਂ ਕਿਹਾ ਬਾਬੇ ਦੇ ਮੱਥਾ ਟੇਕ ਆਈਏ, ਨਤਮਸਤਕ ਹੋ ਕੇ ਆਏ ਆ।
ਚਲੋ ਚੰਗੀ ਹੋ।
ਉਹ ਸੱਚੋ ਤੈਨੂੰ ਪਤਾ ਲੱਗਿਆ, ਉਹ ਦੇਖ ਸਾਹਮਣੇ ਅੱਜ ਫੇਰ ਭੱਜੇ ਜਾਂਦੇ ਸੀ ਇਹ।
ਅੱਛਾ ਯਾਰ।
ਮੈਨੂੰ ਲੱਗਦਾ ਠੋਲੂ ਦੇ ਬਾਪੂ ਦੇ ਦੌਰਾ ਪੈਂਦਾ ਹੈ।
ਅੱਛਾ।
ਹਾਂ।
ਹੁਣ ਤਾਂ ਪਤਾ ਨਹੀਂ ਸੀ।
ਤੈਨੂੰ ਕੀ ਲੱਗਿਆ ਉਹ ਮੈਂਟਲ ਹੈ?
ਲੈ।
ਮੈਂਟਲ ਮੁੰਟਲ ਕੋਈ ਨਹੀਂ, ਉਹਦਾ ਦੌਰਾ ਪੈਂਦਾ ਠੋਲੂ ਦੇ ਬਾਪੂ ਦੇ।
ਅੱਛਾ ਯਾਰ।
ਹਾਂ।
ਅੱਛਾ।
ਤਾਂ ਹੀ ਭੱਜੇ ਫਿਰਦੇ ਸੀ। ਹੋਰ ਸੁਣ, ਉਹ ਮੁੰਡਾ ਠੋਲੂ, ਉਹਨੂੰ ਕੰਜਰ ਹੋਏ ਕੀ ਆ ਉਹਦਾ ਨਾਂ, ਧਨੌਲੇ ਹਸਪਤਾਲ ਦਾ ਨੀ ਜਿੱਥੇ ਉਹ ਬਿਜਲੀਆਂ ਜਿਹੀਆਂ ਲੱਗਦੀਆਂ,
ਠੀਕ ਆ। ਹਾਂ। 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 ਹਾਂ।
ਉੱਥੇ ਦਾਖਲ ਕਰਾਉਣ ਨੂੰ ਫਿਰਦਾ।
ਅੱਛਾ।
ਹਾਂ, ਤੂੰ ਦੱਸ ਤੂੰ ਕਿਵੇਂ ਆਏ ਜੇ ਬੈਠਾ ਸਾ?
ਪਤਾ
ਬਾਤ ਜਮਾ ਹੌਲੀ ਹੋਈ ਪਈ ਆ।
ਕੋਈ ਦੰਦਾ ਨਹੀਂ ਕਰਦਾ ਨਹੀਂ।
ਉਹ ਤੂੰ ਛੱਡ, ਉਹ ਕੁਛ ਨੀ ਰੱਖਿਆ ਨਸ਼ਿਆਂ ਤੇ। ਆਹ ਦੇਖ ਲੈ ਪਿਆ ਨਾ ਹੁਣ ਵੀ ਜਵਾਨ, 70 ਸਾਲਾਂ ਦਾ ਹੋ ਗਿਆ।
ਹਮ,
ਕੋਈ ਕਹਿ ਕੇ ਦਿਖਾ ਦੇ ਵੀ ਮੈਂ ਬੈਠਾਂਗਾ।
ਉਹ ਤਾਂ ਮੈਨੂੰ ਪਤਾ ਹੀ ਹੈ। ਹਾਂ।
ਨਾ ਨਾ ਤੇ ਏਦਾਂ ਹੈ ਨਾ ਕਿ
ਵਧੀਆ।
ਮੈਨੂੰ ਲੱਗਦਾ ਹੁਣ ਤੇ ਤੈਨੂੰ ਨੰਗੇ ਨੂੰ ਖੋਲੂ,
ਅੱਛਾ।
ਪਤਾ ਨਹੀਂ ਕਿੱਥੇ ਕਿ ਜਾਣਗੇ ਇਹ।
ਲੈ।
ਉਹ ਪਤਾ ਨਹੀਂ ਕਿੱਥੇ ਕਿੱਥੇ ਉਹ ਕਰਨਗੇ। ਹੋਰ ਸੁਣ ਲੈ, ਮੈਂ ਸੁਣਿਆ ਕੱਲ ਕੰਜਰ ਡੇਕ ਵੱਢਿਆ ਆ ਉਹਨਾਂ ਦਾ ਬੁੜਾ ਠੋਲੂ ਕਾ।
ਹਾਂ, ਸੁਣਾ। ਸੁਣਿਆ ਤਾਂ ਨਹੀਂ ਆ।
ਓਏ ਇੱਕ ਮਿੰਟ, ਮੈਂ ਤਾਂ ਕੰਜਰਾ ਚੱਲ ਬੁੜਾ, ਤੇਰੀ ਅਕਲ ਤੇ ਕੀ ਪੜਦਾ ਪੈ ਗਿਆ?
ਕਿਵੇਂ?
ਦੇਖ ਤਾਂ ਕੰਜਰਾ ਉਹ ਅੱਡ ਵੱਢ ਕੇ ਆਇਆ ਹੈ। ਦੰਦੀਆਂ ਕੱਢਦਾ ਹਰਾਮ ਜ਼ਿਆਦਾ, ਦੰਦੀਆਂ ਨਹੀਂ ਕੱਢਦਾ।
ਇਹ ਦੰਦ ਨਿਕਲ ਖਾਂਦੇ ਵਾ।
ਉਹ ਮੈਨੂੰ ਪਤਾ ਤੇਰਾ, ਤੈਨੂੰ ਕਿੰਨੇ ਵਾਰੀ ਕਿਹਾ ਘੱਟ ਖਾ ਪੀ ਲਿਆ ਕਰ, ਕੁਛ ਨਹੀਂ ਰੱਖਿਆ ਇਹਨਾਂ ਨਸ਼ਿਆਂ ਦੇ ਵਿੱਚ ਕੰਜਰਾ।
ਮੈਨੂੰ
ਉਹ ਦੇਖ ਲੈ ਉਹਨਾਂ ਦਾ ਮੁੰਡਾ, ਜਾ ਕੇ ਦੇਖ ਲੈ ਉਹਨਾਂ ਦਾ ਮੁੰਡਾ ਮੰਜੇ 'ਚ ਪਿਆਗਾ।
ਕਿੰਨਾ ਪਤਾ ਆਈ ਨਹੀਂ ਪੈਂਦਾ, ਉਹ ਤਾਂ ਬਿਮਾਰ ਸੀ।
ਬਿਮਾਰ ਕਾਹਨੂੰ ਸੀ ਕੰਜਰਾ, ਚਿੱਟੇ ਨੇ ਲੈ ਲਿਆ। ਪਹਿਲਾਂ ਖਾਂਦਾ ਸੀ ਭੁੱਕੀ, ਉਹ ਕਿਤੇ ਕਾਲਜ 'ਚ ਪੜਨ ਲੱਗ ਗਿਆ। ਕਾਲਜ 'ਚ ਪੜ੍ਹਾਈ ਹੁੰਦੀ ਆ ਮੰਨਦੇ ਆ, ਪਰ ਤੈਨੂੰ ਨੀ ਪਤਾ ਕਈ ਕਾਲਜਾਂ ਦੇ ਵਿੱਚ ਆ ਕੰਜਰਖਾਨਾ ਆ ਸਰਿੰਜਾਂ ਲਾ ਲੈਂਦੇ ਨੇ ਐਡੀਆਂ ਐਡੀਆਂ, ਇਹ ਮਾਰਦੇ ਨੇ ਸਾਡੇ ਵਰਗੇ ਬੁੜੇ ਨੂੰ ਤਾਂ ਸਾਹ ਵੀ।
ਹਾਂ। ਅੱਛਾ। ਹਾਂ।
ਅੱਛਾ।
ਪਰ ਤੂੰ ਕੀ ਜਾਣੇ, ਤੇਰੇ 'ਚ ਤਾਂ ਕੰਜਰਾ ਪਹਿਲਾਂ ਹੀ ਭੁੱਕੀ ਫੀਮ ਰਚੀ ਪਈ ਐ। ਮੈਂ ਤੈਨੂੰ ਹਲੇ ਵੀ ਕਹਿਣਾ, ਹਲੇ ਤੇਰੀ ਬਹੁਤੀ ਉਮਰ ਨਹੀਂ ਹੋਈ, ਹਲੇ ਤੂੰ ਸਾਰਾ 30 35 ਦਾ ਹੋਇਆ।
ਭਾਈ ਇਹ ਤਾਂ ਸਾਡੀ ਡੋਜ਼ ਆ।
ਡੋਜ਼ ਨਹੀਂ, ਮੇਰੀ ਗੱਲ ਸੁਣ ਲਾ, ਸਮਝਦਾਰ ਬਣ, ਨਸ਼ਿਆਂ 'ਚ ਕੁਛ ਨਹੀਂ ਰੱਖਿਆ।
ਹਾਂ।
ਹਾਂ, ਤੂੰ ਸਮਝ ਜਾ।
ਹਾਂ।
ਹਲੇ ਤੂੰ 35 ਸਾਲਾਂ ਦਾ, ਤੂੰ ਸਮਝ ਜਾ। ਮੇਰੀ ਗੱਲ ਸੁਣ, ਹੌਲੀ ਹੌਲੀ ਛੱਡੇਗਾ, ਸਭ ਸੈੱਟ ਆ ਜਾਊ।
ਹਾਂ। ਤੇਰੀ ਸੰਗਤ ਦੀ ਸਮਝ।
ਸਮਝ ਜਾ। ਚੱਲ ਚੰਗਾ ਭਾਈ, ਮੈਨੂੰ ਤਾਂ ਘਰੇ ਡੀਕਦੇ ਹੋਣਗੇ। ਜਾ ਕੇ ਪਤਾ ਲੈਣਾ ਉਹ ਕੀ ਆ ਉਹਦਾ ਨਾਮ, ਠੋਲੂ ਦੇ ਬਾਪੂ ਦਾ।
ਚੱਲ ਚੰਗਾ।
ਉਹ ਕੰਜਰ ਦਾ ਰਾਤ ਵਾਂਗੂ ਕਹਿੰਦੇ ਫੇਰ ਭੱਜ ਗਿਆ, ਦੌਰਾ ਦੂਰਾ ਪੈ।
ਹਾਂ ਚੱਲ।
ਆਹ ਦੇਖ ਲੈ ਲੈ, ਮੇਰੀਆਂ ਤਾਂ ਚੱਪਲਾਂ ਵੀ ਪੁੱਠੀਆਂ ਹੋ ਗਈਆਂ, ਮੈਂ ਤਾਂ ਬੁੜੇ ਬੰਦੇ ਨੂੰ ਕੁਛ ਪਤਾ ਨਹੀਂ ਲੱਗਦਾ।
ਚੱਲ ਜੋਗਾ ਚੰਗਾ।
ਚੱਲ ਚੰਗਾ, ਇਹ ਇੱਧਰ ਆ, ਤਾੜੀ ਜੀ ਮਾਰ ਲਾ, ਮੈਂ ਵੀ ਤੇਰੇ ਨਾਲ ਹੀ ਹੱਸਦਾ।
ਹਾਂ
ਅੱਲਾ ਚੰਗਾ, ਫੇਰ ਮਿਲਦੇ ਆਂ।
ਚੰਗਾ। ਚੱਲ।
ਨਾਲੇ ਪਤਾ ਲੈ ਆਈ ਉਹਨਾਂ ਦਾ, ਉਹ ਠੋਲੂ ਦੇ ਬਾਪੂ ਦਾ।
ਚੰਗਾ ਚੰਗਾ। ਚੰਗਾ।
ਰਾਮ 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 ਰਾਮ।
ਇਹ ਬੁੜਾ ਜਿਹਾ ਨਾ ਉਹੀ ਭਕਾਈ ਮਾਰੀ ਜਾਂਦੇ, ਇਹਨੂੰ ਕੀ ਪਤਾ ਕੀ ਹੁੰਦੀ ਹੈ ਚੀਜ਼।
ਓਏ ਉਹ ਡਿੱਗ ਗਿਆ ਓਏ ਆਮਲੀ ਜਾ, ਓਏ ਉਹ ਡਿੱਗ ਗਿਆ ਓਏ ਆਮਲੀ ਜਾ, ਖੜਾ ਹੋ। ਸਮਾਨ ਸਮਾਨ ਘੱਟ ਖਾ ਲਿਆ ਕਰ।
ਤੈਨੂੰ ਪਤਾ ਤਾਂ ਹੈਗਾ ਸਮਾਨ ਕਿਹੜਾ ਖਾਣਾ।
ਕਿਹੜਾ ਖਾਣਾ ਪਤੀ ਆ ਮੈਨੂੰ, ਭੁੱਕੀ ਸਾਰਾ ਦਿਨ ਤੂੰ ਛੱਡਦਾ ਨਹੀਂ, ਆਈ ਮਰੇਗਾ ਤੂੰ, ਕੋਈ ਹੱਲ ਨਹੀਂ।
ਨਾ ਐ ਨਾ ਕਰ ਤੂੰ।
ਮੈਂ ਤਾਂ ਨਹੀਂ ਕਰਦਾ, ਜਿਹੜੇ ਹਿਸਾਬ ਨਾਲ ਤੇਰੇ ਲੱਛਣ ਨੇ ਤੂੰ ਮਰੇਗਾ।
ਆਪਾਂ ਤੇਰੇ ਵਿਆਹ 'ਚ ਮੈਂ ਨੱਚੂਗਾ।
ਨੱਚ ਲਈ ਤੂੰ ਹੁਣ ਘਰੇ ਵਗ ਜਾ, ਇੱਥੇ ਡਿੱਗ ਗਿਆ ਬੁੜਾ, ਤੇਰਾ ਸਰੀਰ ਆ ਹੱਡ ਗੋਡਾ ਕੋਈ ਟੁੱਟ ਜੂ ਤੇਰਾ, ਤੂੰ ਘਰੇ ਵਗ ਜਾ।
ਹੈ ਬਸ ਤੇਰੇ ਵਿਆਹ 'ਚ ਨੱਚੂਗਾ। ਮੈਂ ਸੁਣਿਆ ਸੋਦੇ ਬੜੇ ਨੇ ਦੇਖ ਵਰਤੀ।
ਉਹ ਤੂੰ ਆਈ ਮਰੇਗਾ ਓਏ ਅਮਲੀਆ, ਜਿਹੜੇ ਹਿਸਾਬ ਨਾਲ ਤੇਰੇ ਲੱਛਣ ਨੇ, ਤੂੰ ਜਾ ਜਾ ਆਪੀ ਵਗ ਜਾ।
ਉਰੇ ਆ।
ਨਾ ਮੈਂ ਨਹੀਂ ਆਉਂਦਾ। ਸਾਰੇ ਪਾਸੇ ਡੱਕਾ ਕਰਾਤੀਆਂ ਹੋਏ ਨੇ ਸਾਰੇ ਪਾਸੇ। ਤੇ ਰੱਬਾ, ਉਹ ਤੇਰਾ ਕੀ ਮਾੜਾ ਕਰਤਾ ਤੀ ਓਏ, ਤੂੰ ਗੱਲ ਦੱਸ ਸਾਨੂੰ ਤੇ ਕੀ ਮਾੜਾ ਕਰਿਆ ਤੂੰ ਤੇਰਾ?
ਇੱਕ ਗੱਲ ਤਾਂ ਹੈਗੀ ਆ, ਹੈਗਾ ਤਾਂ ਦਿਮਾਗ ਤੋਂ ਪਾਗਲ ਜਾ, ਪਰ ਇੱਕ ਗੱਲ ਇਹ ਸਰੀਰ ਨੂੰ ਤੇ ਮਨ ਨੂੰ ਰੋਮਾਂਟਿਕ ਜਿਹਾ ਕਰ ਦਿੰਦਾ, ਰੋਮਾਂਟਿਕ। ਬਸ ਕੁੱਤੇ ਨਾਲ ਸੁੱਤਾ ਪਿਆ।
ਹੋਇਆ ਪਿਆ ਓਏ, ਇਹਦੇ ਨਾਲ
ਓਏ ਭੈਣ ਦਾ ਖੰਡ, ਇਹ ਜਵਾਕ ਨਾ ਅੱਜ ਕੱਲ੍ਹ ਦੇ ਸਿਆਣੇ ਵੀ ਨੇ, ਬੌਲੇ ਵੀ ਨੇ। ਇਹ ਖਾਸਾ ਹੀ ਬੌਲਾ। ਉੜਿਆ ਪੁੱਤ, ਉੜਿਆ, ਗੱਲ ਸੁਣ ਮਾੜੀ ਤੂੰ ਮੇਰੀ। ਤੈਨੂੰ ਮੈਂ ਪਤਾ ਕੀ ਲੱਗਦਾ ਤੇਰਾ? ਇੱਕ ਦੱਸਾਂ ਕੀ ਲੱਗਦਾ ਮੈਂ? ਨਹੀਂ ਸਰਦੂ, ਸਰਦੂ, ਮੈਂ ਸਰਦੂ, ਖੜਤਾ ਜਾ, ਮੈਂ ਸਰਦੂ,
ਉਧਰ ਭੱਜਿਆ।
ਮੈਂ ਸਰਦੂ ਤੈਨੂੰ, ਤੂੰ ਖੜਤਾ ਜਾ।
ਕੀ ਹਾਲ ਚੰਨਾ ਵੇ?
ਸਾਡਾ ਹਾਲ ਵੇ ਹਾਲ ਨੀ, ਕਾਲਾ ਮੁੱਕਿਆ ਹੋਇਆ ਮਾਲ ਨੀ, ਨਾ ਨਾ ਹਾਥੀਆਂ ਦੀ ਚਾਲ ਨੀ।
ਕੀ ਹੋਇਆ ਚੰਦਰਿਆ ਵੇ? ਕਾਹਤੋਂ ਡੋਨ ਡੋਨ ਤੁਰੇ? ਤੇਰੇ ਵਿੱਚ ਪਿਆ ਮੱਚ, ਮੈਨੂੰ ਸੱਚੋ ਸੱਚੀ ਦੱਸ ਕਾਹਤੋਂ ਜੁੜਿਆ ਪਿਆ?
ਆਓ ਅੱਜ ਨਾ ਵਲਾਨੀ ਤੇਰੇ ਅਮਲੀ ਨੂੰ ਗੁੜ ਵਾਂਗੂ ਭੁਰਿਆ ਪਿਆ। ਅੱਜ ਨਾ ਵਲਾਨੀ ਤੇਰੇ ਅਮਲੀ ਨੂੰ ਗੁੜ ਵਾਂਗੂ ਭੁਰਿਆ ਪਿਆ। ਮਾਲ ਮੁੱਕਿਆ ਪਿਆ, ਸਰੀਰ ਟੁੱਟਿਆ ਪਿਆ ਤੇ ਡੋਲੂ ਰੁੜਿਆ ਪਿਆ। ਆਓ ਅੱਜ ਨਾ ਵਲਾਨੀ ਤੇਰੇ ਅਮਲੀ ਨੂੰ ਗੁੜ ਵਾਂਗੂ ਭੁਰਿਆ ਪਿਆ।